1984 ਦੇ ਸਿੱਖ ਵਿਰੋਧੀ ਦੰਗਿਆਂ ਤੇ ਅਮਿਤਾਭ ਬਚਨ ਦਾ ਸੀਬੀਆਈ ਨੂੰ ਦਿੱਤਾ ਬਿਆਨ ਪਹਿਲੀ ਵਾਰ ਸਾਹਮਣੇ ਆਇਆ ਹੈ। ਬਿਆਨ 'ਚ ਅਮਿਤਾਭ ਬਚਨ ਨੇ ਕਿਹਾ ਕਿ ਉਹਨਾਂ ਨੂੰ ਨਹੀਂ ਯਾਦ ਕਿ 1 ਤੋਂ 3 ਨਵੰਬਰ ਦੌਰਾਨ ਜਗਦੀਸ਼ ਟਾਈਟਲਰ ਤਿੰਨ ਮੂਰਤੀ ਹਾਊਸ 'ਚ ਆਏ ਸਨ ਜਾਂ ਨਹੀਂ। ਅਮਿਤਾਭ ਬਚਨ ਨੇ ਕਿਹਾ ਹੈ ਕਿ ਇਹ 3 ਦਿਨਾਂ ਦੌਰਾਨ ਕਈ ਲੋਕ ਉੱਥੇ ਆਉਂਦੇ ਰਹੇ ਸੀ। ਬਚਨ ਨੇ ਕਿਹਾ ਹੈ ਕਿ ਇੰਦਰਾ ਗਾਂਧੀ ਨੂੰ ਗੋਲੀ ਲੱਗਣ ਦੀ ਸੂਚਨਾ ਮਿਲਣ ਤੋਂ ਬਾਅਦ ਉਹ ਤੁਰੰਤ ਮੌਕੇ ਤੇ ਵੀ ਪਹੁੰਚੇ ਸੀ। ਇੰਦਰਾ ਗਾਂਧੀ ਦੀ ਲਾਸ਼ ਏਮਜ਼ ਤੋਂ ਤਿੰਨ ਮੂਰਤੀ ਹਾਊਸ ਲਿਆਂਦੀ ਗਈ ਸੀ। ਅਮਿਤਾਭ ਬਚਨ ਨੇ ਜ਼ਰੂਰ ਮੰਨਿਆ ਹੈ ਕਿ ਉਹ ਉਦੋਂ ਤੋਂ ਹੀ ਟਾਈਟਲਰ ਨੂੰ ਜਾਣਦੇ ਸਨ। ਉਹਨਾਂ ਕਿਹਾ ਕਿ ਸੰਜੇ ਗਾਂਧੀ ਜ਼ਰੀਏ ਉਹ ਟਾਈਟਲਰ ਨੂੰ ਮਿਲੇ ਸੀ। ਸਿੱਖ ਦੰਗਿਆਂ ਦੇ ਕੇਸ 'ਚ ਫਸੇ ਜਗਦੀਸ਼ ਟਾਈਟਲਰ ਨੂੰ ਸੀਬੀਆਈ ਆਜ਼ਾਦ ਕਰਨਾ ਚਾਹੁੰਦੀ ਹੈ। ਸੀਬੀਆਈ ਨੇ ਅਦਾਲਤ 'ਚ ਕਲੋਜ਼ਰ ਰਿਪੋਰਟ ਵੀ ਸੌਂਪੀ ਸੀ। ਅਦਾਲਤ ਕਲੋਜ਼ਰ ਰਿਪੋਰਟ ਤੇ ਵਿਚਾਰ ਕਰ ਰਹੀ ਹੈ। ਅਦਾਲਤ ਨੇ ਸੀਬੀਆਈ ਤੋਂ ਜਵਾਬ ਮੰਗਿਆ ਹੈ ਕਿ ਟਾਈਟਲਰ ਖਿਲਾਫ ਗਵਾਹਾਂ ਨੂੰ ਪ੍ਰਭਾਵਿਤ ਕਰਨ ਵਾਲੇ ਇਲਜ਼ਾਮਾਂ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ। ਸੀਬੀਆਈ 26 ਜੂਨ ਨੂੰ ਅਦਾਲਤ 'ਚ ਜਵਾਬ ਦਾਖਲ ਕਰੇਗੀ। ਬਿਊਰੋ ਰਿਪੋਰਟ, Pehredar ਟੀਵੀ।